ਸਤਿ ਸ਼੍ਰੀ ਅਕਾਲ YouTube family, ਕੀ ਹਾਲ ਚਾਲ? ਕੀ ਆਪਾਂ ਨਾਨਕੇ ਫੇਰਾ ਪਵਾ ਲਿਆਈਏ, ਸਾਰੀਆਂ ਗੱਲਾਂ ਦੁੱਖ ਸੁੱਖ ਕੀਤਾ ਬਹੁਤ ਚਿਰ ਬਾਅਦ ਤੇ ਬਹੁਤ ਮਜ਼ਾ। ਤੇ ਉਦੋਂ ਅਸੀਂ ਬਹੁਤ ਟਾਈਮ ਇਕੱਠਾ ਸਪੈਂਡ ਕੀਤਾ। ਇਹ ਮਤਲਬ ਮੈਂ ਕੰਮ ਕਰਦੀ ਫਿਰਨਾ, ਇਹਨੇ ਮੇਰੇ ਮਗਰ ਮਗਰ ਇਹਨੇ ਕੰਮ ਕਰਨਾ। ਸੋ ਇਹ ਸੀ ਸਾਡਾ ਬੌਂਡ। ਤੇ ਅਸੀਂ ਚਲੋ ਵਾਹਿਗੁਰੂ ਸਾਰਿਆਂ ਨੂੰ ਸਲਾਮਤ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਸੋ ਇਹਦਾ ਵੀ ਸੀ ਵਿੱਚ, ਦੀਵਾਲੀ ਤੋਂ ਅਗਲੇ ਦਿਨ ਦਾ ਵੀ ਸੀ ਵਲੌਗ। ਲੱਗੇ ਲਾਈਕ ਕਰਨਾ, ਉਸ ਤੋਂ ਵਧੀਆ ਲੱਗੇ ਕਮੈਂਟ ਕਰਨਾ ਤੇ ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲਿਓ। ਤੇ ਨਾਲ ਦੀ ਨਾਲ ਮੇਰੇ ਚੈਨਲ ਨੂੰ ਪਲੀਜ਼ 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 ਸਬਸਕ੍ਰਾਈਬ ਕਰ ਲਓ। ਬਾਏ।
ਰੀਤ ਖਾ ਰਹੀ ਹੈ ਆਈਸਕ੍ਰੀਮ। ਦੇਖਦੀ ਕਿੱਦਾਂ ਆ, ਇਹ ਬੰਦਾ ਮਾਰ ਦੇਣਾ ਹੁੰਦਾ। ਇਧਰ ਵੰਸ਼ਾ।
ਡੌਨ ਸਾਹਿਬ।
ਅੱਛਾ, ਤੇ ਇਧਰ ਨੂਰਾ, ਤੇ ਇਧਰ ਆਪਣੇ ਛੋਟਾ ਕਾਕਾ। ਹੈਲੋ ਸ਼ਾਹਿਬ, ਕੀ ਹਾਲ ਚਾਲ? ਹੈਲੋ।
ਠੀਕ ਠਾਕ।
ਓਏ, ਕੀ ਕਰਦਾ ਛੋਟਾ ਕਾਕਾ? ਖਾਣੀ ਆਈਸਕ੍ਰੀਮ ਖਾਣੀ? ਓਏ।
ਇਹ ਆਈਸਕ੍ਰੀਮ ਵਾਲੀ ਨਹੀਂ ਆਉਂਦੀ। ਓਏ ਜੇ ਜੈਲੀ ਆ ਵਾ।
ਓਏ ਓਏ, ਐਸ਼ਪੀ, ਐਸ਼ਪੀ, ਐਸ਼ਪੀ। ਓਏ ਓਏ।
ਅੰਦਰ ਕਰੀ ਕੈਮਰਾ।
ਮੂੰਹ ਵੇਖ ਲਬੇੜਿਆ, ਸਰਕਸ ਚੋਂ ਭੱਜਿਆ ਹੋਇਆ ਬਾਂਦਰ। ਓ ਗੁਗਲੀ ਬੁਗਲੀ ਬੁਗਲੀ।
ਆ ਜਾ ਵੀਡੀਓ।
ਕੀ ਖਾਂਦੇ ਪਏ ਤੁਸੀਂ?
ਅਸੀਂ ਆਈਸਕ੍ਰੀਮ ਖਾਂਦੇ ਆ। ਜਾਓ YouTube family, ਤੁਸੀਂ ਵੀ ਖਾ ਲਓ। ਅੱਜ ਸਾਡੇ ਘਰੇ ਆਏ ਪ੍ਰਾਹੁਣੇ, ਸਾਡੀਆਂ ਕੁੜੀਆਂ।
ਅੱਛਾ।
ਇਹ ਮੇਰੀ ਨਨਾਣ ਛੋਟੀ, ਇਹ ਦਰਾਣੀ।
ਹਾਂਜੀ।
ਤੇ ਨਿੱਕੇ ਨੰਨੇ ਮੁੰਨੇ ਬੱਚੇ ਅੰਦਰ ਇੰਜੋਏ ਕਰਦੇ ਸੀ, ਰੋਟੀ ਪਾਣੀ ਖਾਧਾ ਹੈ, ਹੁਣ ਅਸੀਂ ਗੱਲਾਂ ਬਾਤਾਂ ਮਾਰਦੇ ਪਏ ਆ।
ਠੀਕ।
ਭਾਬੀ ਸਾਡੀ ਬੜੀ ਸੇਵਾ ਕੀਤੀ ਅੱਜ, ਬਹੁਤ ਸਵਾਦ ਸਬਜ਼ੀਆਂ ਬਣਾਈਆਂ ਅੱਜ।
ਠੀਕ ਆ।
ਬਣਾਉਣੀਆਂ ਹੀ ਸੀ ਨਨਾਣ, ਨੰਦੋ ਬੀਬੀ ਮਸਾਂ ਮਸਾਂ ਆਈ ਆ।
ਸਹੀ ਗੱਲ ਆ, ਸਹੀ ਗੱਲ।
ਨੰਦ ਬੀਬੀ ਇਦਾਂ ਚਾਂਦੀ ਹੋਈ।
ਐਤਕੀ ਤਾਂ ਸਾਲਾਂ ਬਾਅਦ ਆਈ ਆ।
ਸਹੀ ਗੱਲ ਏ।
ਤੇ ਉੱਧਰ ਸਰਦਾਰ ਸਾਹਿਬ ਆਪਦੀ ਭਾਣਜੀ ਨੂੰ ਚੁੱਕ ਚੁੱਕ ਕੇ।
ਸਹੀ ਗੱਲ ਏ। ਇੱਧਰ ਜਵਾਕ, ਉਹ ਮੈਨੂੰ ਲੱਗਦਾ
ਉਹੀ ਗੱਲ ਹੋਈ, ਉਹ ਰੋਣ ਲੱਗ ਪਈ। ਸਾਰਾ ਦਿਨ ਰੋਈ।
ਉਹ
ਖਾ ਲਾ।
ਲਾਲ ਹੀ ਹੋ ਗਿਆ ਵਿਚਾਰੀ ਦਾ ਮੂੰਹ।
ਖਾਣੀ ਨਹੀਂ ਉਹ ਹੁਣ ਆ ਗਈ।
ਹੁੰਦੀ।
ਖਾ ਕੇ ਆ।
ਇੱਧਰ।
ਉਹ
ਹੈਂ? ਖਾਣੀ ਕਦੋਂ ਨਹੀਂ?
ਇੱਧਰ।
ਬਿੱਲੀ ਆ ਬਿੱਲੀ ਏ।
ਮਾਮੇ ਭਾਣਜੀ ਦਾ ਦੇਖੋ ਪਿਆਰ।
ਉਧਰ।
ਜਗਜੀਤ ਟੂ।
ਹਾਂ।
ਇਹ ਜਗਜੀਤ ਆ।
ਪਹਿਲਾਂ ਮੈਨੂੰ ਕਹਿੰਦੇ ਨਹੀਂ ਮਨਦੀਪ ਟੂ ਜਗਜੀਤ।
ਹਾਂਜੀ, ਇੱਧਰ ਮਨਦੀਪ ਟੂ ਆ, ਇੱਧਰ ਜਗਜੀਤ ਟੂ ਆ।
ਪਾਰਟੀ ਬਾਜੀ ਵੀ ਚਾਹੀਦੀ ਥੋੜੀ ਬੜੀ, ਹਨਾ ਵੀ?
ਸਹੀ ਗੱਲ ਆ, ਇੱਕ ਪਾਪੇ ਦੀ ਫੇਵਰ ਚ, ਇੱਕ ਮੰਮੀ ਦੀ ਫੇਵਰ ਚ।
ਵੋਟਾਂ ਵੀ ਚਾਹੀਦੀਆਂ ਥੋੜੀਆਂ ਵਾਲੀਆਂ ਘਰੇ ਵੋਟਾਂ ਵੀ ਚਾਹੀਦੀਆਂ।
ਪਾਪਾ ਦੀ ਫੇਵਰਟ ਹੀ।
ਚੱਲ ਵੀ।
ਹੈਲੋ।
ਸੈਬ।
ਸੈਬ।
ਮੋਨ ਨਹੀਂ, ਹੁਣ ਕੌਲੀਆਂ ਮੇਰੀ ਖਾਲੀ ਹੋਈ।
ਸੈਬ ਕੋਲੀ ਚ ਵੇਂਦਾ।
ਕਹਿੰਦੀ ਖਾਲੀ ਪਈ।
ਕਿ ਮਾਮੀ ਉਹ ਬਹਿਣ ਲੱਗ ਗਿਆ, ਮੈਂ ਉਦੋਂ ਆਉਂਗਾ।
ਸਹੀ ਗੱਲ ਆ।
ਚੱਲ।
ਤੇ ਫਿਰ ਕੀ ਹੋ ਗਿਆ? ਮੈਂ ਤਾਂ ਦੇਣੇ ਆ।
ਅਗਲੀ ਵਾਰੀ ਲੈ ਲਾਂ, ਕੋਈ ਗੱਲ
ਚੱਲ ਫਿਰ ਆ ਫੜ ਆ ਇੰਨੇ ਹੀ।
ਫਿਰ ਤੂੰ ਵੀ ਜ਼ਿਆਦਾ ਦੇ ਭਾਈ।
ਨਹੀਂ ਨਹੀਂ, ਹਾਏ ਹਾਏ, ਨਹੀਂ ਨਹੀਂ।
ਇਹਨੂੰ ਦੇ ਦੇ।
ਇਹਨੂੰ ਦੇ।
ਨਾ ਨਾ, ਕਿੱਧਰ?
ਇੱਕ ਇੱਕ ਨੋਟ ਫਿਰ ਇਹਦਾ।
ਨਹੀਂ ਭਾਬੀ, ਰਹਿਣ ਦੇ।
ਚੱਲ ਇੱਕ
ਨਾ ਨਾ ਨਾ, ਮੈਨੂੰ ਤੁਸੀਂ ਦਿੱਤੇ ਬਥੇਰੇ।
ਨਹੀਂ, ਫਿਰ ਕੀ, ਦੇ ਦੇ ਦੇ।
ਧੀਆਂ ਨੂੰ ਦੇਈ।
ਕੁੜੀਆਂ ਨੂੰ ਦੇਈ।
ਨਹੀਂ, ਮੈਂ ਨਹੀਂ, ਮੈਂ ਤਾਂ ਅੱਗੇ ਨਹੀਂ, ਮੈਂ ਤਾਂ ਇੰਨਾ ਚਿਰ ਹੋ ਗਿਆ ਇਹਨੂੰ।
ਚੱਲ ਤੁਸੀਂ ਤੁਹਾਡੇ ਭਤੀਜੇ ਨੂੰ ਹੀ ਰੋਕਦੇ।
ਚਲੋ ਵੀ।
ਤੂੰ ਫੜੇ ਤੇ ਨਹੀਂ ਮਾਮੇ ਤੋਂ ਨਾ ਬਸ।
ਜਾ ਕੇ।
Bye guys.
Bye. ਹਾਂਜੀ ਗਾਇਸ, ਤੁਸੀਂ ਨਹੀਂ ਜਾਣਾ? ਬਾਏ।
ਬਹੁਤ ਟਾਈਮ ਹੋ ਗਿਆ ਮੈਨੂੰ ਤਾਂ ਆਈ ਨੂੰ। ਮੈਂ ਤਾਂ ਭਾਵੇਂ ਜ਼ਿਆਦਾ ਦੇ ਦਿੰਦੀ।
ਚਾਨਣੀਆਂ ਦੇ ਪੈਸੇ ਪੈ ਗਏ, ਚਾਨਣੀਆਂ ਸਾੜ। ਇਹਨੇ ਜਿਹੜੇ ਘਰੇ ਆਲੂਆਂ ਨੂੰ ਲਾਈਆਂ, ਇੱਕ ਦਿਨ ਲੱਭੇ ਲੈ ਸਾੜ ਕੇ ਮੈਂ ਫੋਨ ਤੇ ਗੱਲ ਹੀ ਮੇਰਾ ਫੋਨ ਵਾਟਰ ਕੂਲਰ ਦੇਖਿਆ, ਉਹ ਪਾਣੀ ਨਾਲ ਵਜਾਈਆਂ ਦੇਖੇ ਵੱਜ ਜਾਣਾ ਦਿਖੇ ਨਾ ਕੋਈ।
ਹੈਲੋ।
ਤੇਰੀ ਭੁੱਖ ਗੱਗੀ
ਰਾਤ ਫੇਰ ਸਾੜਤੀ।
ਵੇਖੀ, ਚੁੰਨੀ ਖਾਈ ਜਾਂਦੀ, ਕੱਪੜੇ ਬੜੇ ਖਾਂਦੀ ਆ।
ਹਾਂ, ਕਹਿੰਦੀ ਹਾਂ, ਹੁੰਗਾਰੇ ਦਿੰਦੀ ਅੱਗੋਂ।
ਨਿੱਕਾ ਬੱਚਾ ਮੂੰਹ ਬੜਾ ਲੈਂਦਾ।
ਸਹੀ।
YouTube family, ਕਾਫੀ ਦਿਨ ਹੋ ਗਏ ਅਸੀਂ ਪੈਲਸ ਵਿੱਚ ਨਹੀਂ ਆਏ ਸੀ ਤੇ ਅੱਜ ਆਏ ਆ। ਸੋਚਿਆ ਤੁਹਾਡੇ ਲਈ ਕੋਈ ਵੀਡੀਓ ਬਣਾਈ ਜਾਏ। ਤੇ ਇਹ ਲਾਈਟਾਂ ਅਸੀਂ ਪਹਿਲਾਂ ਨਹੀਂ ਸੀ ਲਾਈਆਂ, ਪੁਆਇੰਟ ਦਿੱਤੇ ਹੋਏ ਸੀ, ਸੋ ਅੱਜ ਲਾਈਟਾਂ ਲੱਗ ਗਈਆਂ ਤੇ ਕਿੰਨਾ ਸੋਹਣਾ ਲੱਗ ਰਿਹਾ। ਹਜੇ ਦਿਨ ਖੜਾ ਹੋਇਆ ਹੈ, ਪਰ ਫਿਰ ਵੀ ਜੇ ਰਾਤ ਨੂੰ ਤਾਂ ਇਹ ਮਾਹੌਲ ਹੋਰ ਵੀ ਜ਼ਿਆਦਾ ਵਧੀਆ ਲੱਗੂਗਾ ਤੇ ਬਹੁਤ ਹੀ ਪਿਆਰੀਆਂ ਲੱਗ ਰਹੀਆਂ। ਤੇ ਹੁਣ ਆਹ ਚੀਜ਼ਾਂ ਨੂੰ ਅਵੋਇਡ ਕਰਿਓ ਕਿਉਂਕਿ ਖਲਾਰੇ ਚੱਲਦੇ ਹੀ ਰਹਿਣੇ ਆ। ਇੱਥੇ ਕੱਪੜੇ ਦੀ ਛਾਂਟੀ ਕੀਤੀ, ਹਾਂਜੀ, ਤਿਆਰੀ ਚੱਲ ਰਹੀ ਹੈ। ਤੇ ਆਪਣਾ ਜਿਹੜੇ ਕਾਊਂਟਰ ਬਣੇ ਸੀਗੇ, ਉਹਨਾਂ ਤੇ ਪੱਥਰ ਲੱਗ ਚੁੱਕਾ ਏ ਤੇ ਆਪਾਂ ਉਹ ਵੀ ਤੁਹਾਨੂੰ ਦਿਖਾਉਂਦੇ ਆ। ਇਹ ਹਜੇ ਥੋੜੀ ਥੋੜੀ ਧੁੱਪ ਵੀ ਹੈਗੀ ਆ। ਉਹ ਸਾਹਮਣੇ ਕਾਊਂਟਰ ਲੱਗੇ ਹੋਏ ਆ। ਇਹ ਡਾਈਨਿੰਗ ਏਰੀਆ, ਇੱਥੇ ਵੀ ਹਜੇ ਮੈਟ ਵਗੈਰਾ ਧੋ ਲਏ ਆ, ਪਰ ਅਜੇ ਵਿਛਾਏ ਨਹੀਂ ਆਪਾਂ।
ਕਾਊਂਟਰ ਲਾਉਣ ਨਾਲ ਕਿੰਨੇ ਸੋਹਣੇ ਲੱਗਦੇ।
ਕਾਊਂਟਰ ਬਹੁਤ ਘੈਂਟ। ਜਦੋਂ ਪੂਰਾ ਤਿਆਰ ਹੋ ਗਏ, ਆਪਾਂ ਇਹ ਹਾਲ ਨੂੰ ਵੀ ਤਿਆਰ ਕਰਨਾ ਹਜੇ, ਇਹਦੇ ਤੇ ਵੀ ਹੋਰ ਜ਼ੋਰ ਲਾਉਣਾ ਹੈ।
ਸਹੀ ਗੱਲ।
ਤੇ ਇਹ ਆਪਣੇ ਪੱਥਰ ਵੀ ਰੱਖਿਆ ਜਾ ਚੁੱਕਿਆ ਹੈ ਤੇ ਬਹੁਤ ਹੀ ਪਿਆਰੀ ਲੁੱਕ ਆਈ ਜਾਂਦੀ ਆਲ ਓਵਰ। ਹਨੇਰਾ ਕਰਕੇ ਕਿਸੇ ਦਿਨ ਪੂਰੀਆਂ ਲਾਈਟਾਂ ਜਗਾ ਕੇ ਫਿਰ ਜਦੋਂ ਸਾਰਾ ਕਮਰਾ ਸੈਟਅਪ ਕਰ ਲਿਆ, ਫਿਰ ਦਿਖਾਵਾਂਗੇ ਆਪਾਂ ਆਪਣੀ YouTube family ਨੂੰ।
ਜਗਣੇ ਆ ਹਨਾ
ਹੂੰ।
ਮੈਂ ਕਿਹਾ ਜੇ ਮੰਨ ਲਓ ਲਾਈਟਾਂ ਜਗਣਗੀਆਂ, ਇਹ ਵੀ ਪੂਰੇ ਜਗਣੇ ਆ।
ਜਗਣਗੇ, ਹਾਂ। ਤੇ ਇੱਧਰ ਆਪਣੇ ਕੰਮ ਚੱਲ ਰਿਹਾ ਹੈ, ਤੁਹਾਨੂੰ ਆਵਾਜ਼ ਆ ਹੀ ਰਹੀ ਹੋਣੀ ਹੈ। ਇੱਧਰ ਛੋਟੇ ਟੇਬਲ ਤਿਆਰ ਹੋ ਰਹੇ ਆ। ਪੱਥਰ ਦੀ ਕਟਿੰਗ ਵੱਧ ਗਈ ਸੀ, ਇਸ ਕਰਕੇ ਅਸੀਂ ਛੋਟੇ ਸ਼ਾਰਟ ਟੇਬਲ ਤਿਆਰ ਕਰਵਾਏ। ਤੇ ਇੱਧਰ ਡੇਜ਼ੀ ਰੌਲਾ ਪਾ ਰਹੀ ਆ। ਡੇਜ਼ੀ, ਉਹ ਲੱਗ ਵੀ ਗਿਆ। ਮੈਂ ਤਾਂ ਦੇਖਣਾ ਹੀ ਸੀ ਵੀ ਮੈਂ ਕਿਹਾ YouTube family ਨੂੰ ਦਿਖਾਉਣੀ ਆ ਕਿ ਇੱਧਰ ਲੱਗ ਰਿਹਾ ਏ। ਵਾਓ! ਤੇ ਕੁੜੀ ਵਾਲੇ ਕਮਰੇ 'ਚ ਮੈਂ ਤੁਹਾਨੂੰ ਦਿਖਾਉਣ ਆਉਂਦੀ ਸੀ। ਪਹਿਲਾਂ ਉਹੀ ਚਾਰ ਟੈਲਾਂ ਲੱਗੀਆਂ ਸੀ, ਮੈਂ ਕਿਹਾ ਟੈਲਾਂ ਲੱਗ ਰਹੀਆਂ, ਦਿਖਾਉਣੀ ਆ, ਤੇ ਇਹ ਤਾਂ ਸਾਰੀਆਂ ਲੱਗ ਵੀ ਚੁੱਕੀਆਂ। Wow, not bad. ਚਲੋ ਜੀ, ਇਹ ਕਮਰਾ ਤਾਂ ਹੋ ਗਿਆ ਰੈਡੀ। ਚਲੋ, ਇਹ ਵੀ ਜਦੋਂ ਫਾਈਨਲ ਲੁੱਕ ਤੁਹਾਨੂੰ ਦਿਖਾਵਾਂਗੇ, ਜਦੋਂ ਪੂਰਾ ਸਾਰਾ ਬੈੱਡ ਵਗੈਰਾ ਲੱਗ ਗਿਆ। ਤੇ ਵਾਲਪੇਪਰ ਆਲਰੇਡੀ ਲੱਗਾ ਹੋਇਆ ਇੱਥੇ। ਤੇ ਇੱਧਰ ਡੇਜ਼ੀ ਚੀਕਾਂ ਮਾਰ ਰਹੀ ਆ। ਡੇਜ਼ੀ ਨੂੰ ਆਪਾਂ ਅੰਦਰ ਪਿੰਜਰੇ 'ਚ ਬਿਠਾਇਆ ਹੋਇਆ। ਸਤਿ ਸ਼੍ਰੀ ਅਕਾਲ YouTube family, ਕੀ ਹਾਲ ਚਾਲ, ਕਿਵੇਂ ਤੁਸੀਂ ਸਾਰੇ? ਤੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਬਾਕੀ ਅੱਜ ਦੀ ਵੀਡੀਓ 'ਚ ਤੁਸੀਂ ਦੇਖਿਆ, ਪਹਿਲਾਂ ਸਾਡੇ ਮਹਿਮਾਨ ਆਏ ਸੀਗੇ। ਇਹ ਸਾਡੇ ਤਾਇਆ ਜੀ ਦੀ ਬੇਟੀ ਤੇ ਤਾਇਆ ਜੀ ਦੀ ਨੂੰਹ ਸੀਗੇ ਤੇ ਕਾਫੀ ਦੇਰ ਤੋਂ ਬਾਅਦ ਤਾਂ ਆਏ ਸੀ ਕਿਉਂਕਿ ਉਹਨਾਂ ਦੇ ਗੁੱਡੀਆ ਹੋਣ ਵਾਲੀ ਸੀ ਪਹਿਲਾਂ, ਤੇ ਉਦੋਂ ਵੀ ਇਸ ਕਰਕੇ ਤਾਂ ਨਹੀਂ ਬਾਹਰ ਨਿਕਲੇ। ਤੇ ਜਦੋਂ ਹੋ ਗਈ ਫਿਰ ਹੁਣ ਸਵਾ ਮਹੀਨੇ ਦੀ ਕਰਕੇ ਫਿਰ ਗਰਮੀ ਜ਼ਿਆਦਾ ਸੀ। ਗਰਮੀ ਨਿਕਲਣ ਤੋਂ ਬਾਅਦ ਹੁਣ ਥੋੜਾ ਮੌਸਮ ਵਧੀਆ ਹੋਇਆ ਤੇ ਕਹਿੰਦੇ ਵੀ ਚਲੋ ਆਪਾਂ ਨਾਨਕੇ ਫੇਰਾ ਪਵਾ ਲਿਆਈਏ। ਤੇ ਤਾਇਆ ਜੀ ਦੇ ਘਰ ਆਏ ਸੀ ਤੇ ਫਿਰ ਅੱਜ ਆਪਣੇ ਘਰ ਆਈ। ਬਹੁਤ ਜ਼ਿਆਦਾ ਇੰਜੋਏ ਕੀਤਾ। ਨਿੱਕੀ ਜਿਹੀ ਗੁੜੀਆ ਬਹੁਤ ਹੀ ਪਿਆਰੀ ਇਹਨਾਂ ਦੀ ਤੇ ਸਾਰਿਆਂ ਦਾ ਬੜਾ ਹੀ ਉਹਨੇ ਮੋਹ ਲਿਆ। ਬਹੁਤ ਰੌਣਕ ਮੇਲਾ ਬਣਿਆ ਰਿਹਾ। ਜਦੋਂ ਚਲੇ ਗਏ, ਸਾਰੇ ਪਾਸੇ ਸ਼ਾਂਤੀ ਹੋ ਗਈ ਕਿਉਂਕਿ ਬੱਚੇ ਸੀ ਨਾਲ, ਤਾਇਆ ਜੀ ਦਾ ਪੋਤਰਾ ਸੀ, ਦੋਹਤੀਆਂ ਸੀ ਦੋਨੋਂ, ਇੱਕ ਛੋਟੀ ਇੱਕ ਵੱਡੀ, ਤੇ ਉਹਨਾਂ ਨੇ ਬਹੁਤ ਰੌਣਕ ਲਾਈ। ਤੇ ਨਾਲ ਭੂਆ ਜੀ ਦੀ ਦੋਹਤੀ ਵੀ ਆਈ ਹੋਈ ਆ ਤੇ ਸਾਰੇ ਬੱਚੇ ਰਲੇ ਸੀ, ਖੁਸ਼ ਸੀ। ਉਹਨਾਂ ਨੇ ਇੰਨੀ ਮਸਤੀ ਕੀਤੀ, ਰੌਲਾ ਰੱਪਾ ਪਾਇਆ ਤੇ ਅਸੀਂ ਵੀ ਆਪਦਾ ਬਹੁਤ ਦੁੱਖ ਸੁੱਖ ਕੀਤਾ।
ਜਿਵੇਂ ਬਲਜਿੰਦਰ ਤਾਂ ਚਲੋ ਸਲੂਨ 'ਚ ਥੋੜਾ ਕੰਮ ਕਰਾਉਣਾ ਸੀ, ਉਹ ਚਲੀ ਗਈ ਉੱਧਰ, ਕੋਮਲ ਕਰਦੀ ਰਹੀ ਤੇ ਮੈਂ ਤੇ ਮੇਰੀ ਨਨਾਣ ਅਸੀਂ ਵਾਧੂ ਗੱਲਾਂ ਕੀਤੀਆਂ, ਢੇਰ ਸਾਰੀਆਂ ਗੱਲਾਂ, ਦੁੱਖ ਸੁੱਖ ਕੀਤਾ ਬਹੁਤ ਚਿਰ ਬਾਅਦ ਤੇ ਬਹੁਤ ਮਜ਼ਾ ਆਇਆ। ਪੁਰਾਣੀਆਂ ਗੱਲਾਂ ਚੇਤੇ ਕੀਤੀਆਂ, ਜੱਲੇ ਵਾਲੇ ਅਸੀਂ ਜਿਵੇਂ ਰਹਿੰਦੇ ਹੁੰਦੇ ਸੀਗੇ, ਸਾਰਾ ਕੁਝ ਉਹ ਮੂਮੈਂਟ ਯਾਦ ਕਰਕੇ ਬੜਾ ਵਧੀਆ ਲੱਗਾ। ਕਿਉਂਕਿ ਜਦੋਂ ਮੈਂ ਵਿਆਹੀ ਆਈ ਸੀ ਉਦੋਂ ਮੰਨੂ, ਇਹਨੂੰ ਅਸੀਂ ਮੰਨੂ ਹੀ ਕਹਿੰਦੇ, ਮਨਦੀਪ ਆ ਵੈਸੇ ਨਾਮ ਮੇਰੀ ਨਨਾਣ ਦਾ, ਤੇ ਉਦੋਂ ਅਸੀਂ ਬਹੁਤ ਟਾਈਮ ਇਕੱਠਾ ਸਪੈਂਡ ਕੀਤਾ। ਮੰਨੂ ਨੇ ਹਰੇਕ ਨਿੱਕੀ ਨਿੱਕੀ ਆਪਦੀ ਕਾਲਜ ਟਾਈਮ, ਸਕੂਲ ਟਾਈਮ ਦੀ ਸਾਰਾ ਆ ਕੇ ਗੱਲਾਂ ਬਾਤਾਂ ਦੱਸਣੀਆਂ। ਫੇਰ ਇਹ ਚਾਹ ਪਾਣੀ ਪੀਂਦੀ ਹੁੰਦੀ ਸੀ ਪਹਿਲਾਂ, ਸਾਰੇ ਸਕੂਲ 'ਚ ਜੋ ਕੁਝ ਹੋਇਆ, ਅੱਜ ਆਹ ਭਾਬੀ, ਅੱਜ ਆਹ ਭਾਬੀ। ਤੇ ਮਤਲਬ ਮੈਂ ਕੰਮ ਕਰਦੀ ਫਿਰਨਾ, ਇਹਨੇ ਮੇਰੇ ਮਗਰ ਮਗਰ, ਇਹਨੇ ਮੇਰੇ ਮਗਰ ਮਗਰ ਹੀ ਰਹਿਣਾ ਤੇ ਗੱਲਾਂ ਦੱਸੀ ਜਾਣੀਆਂ। ਨਾਲੇ ਮੈਂ ਇੰਟਰਸਟ ਨਾਲ ਗੱਲਾਂ ਸੁਣੀ ਜਾਣੀਆਂ, ਨਾਲੇ ਕੰਮ ਕਰਨ ਦਾ ਮਜ਼ਾ ਵੀ ਆਉਣਾ, ਮਜ਼ੇ ਨਾਲ ਕੰਮ ਕਰਨਾ। ਸੋ ਇਹ ਸੀ ਸਾਡਾ ਬੌਂਡ ਤੇ ਅਸੀਂ ਫੇਰ ਇਕੱਠੇ ਹੋਏ ਵੀ ਮਤਲਬ ਵਿਆਹ ਤੋਂ ਬਾਅਦ ਤੁਹਾਨੂੰ ਪਤਾ ਹੀ ਆ, ਬਿਜ਼ੀ ਲਾਈਫ ਹੋ ਜਾਂਦੀ ਆ। ਉਹ ਵੀ ਹੁਣ ਬੱਚਿਆਂ 'ਚ ਰੁੱਝ ਗਈ ਤੇ ਮੇਰਾ ਵੀ ਹੋਰ ਸ਼ਡਿਊਲ ਬਣ ਗਿਆ। ਸੋ ਚਲੋ, ਬਾਕੀ ਜਦੋਂ ਮਿਲਦੇ ਆ ਤੇ ਫਿਰ ਦੁੱਖ ਸੁੱਖ ਵਾਧੂ ਕਰ ਲਈਦਾ। ਤੇ ਚਲੋ, ਵਾਹਿਗੁਰੂ ਸਾਰਿਆਂ ਨੂੰ ਸਲਾਮਤ ਰੱਖੇ ਤੇ ਬਹੁਤ ਹੀ ਪਿਆਰੀ ਬੱਚੀ ਆ, ਵਾਹਿਗੁਰੂ ਉਹਨੂੰ ਵੀ ਚੜ੍ਹਦੀ ਕਲਾ 'ਚ ਰੱਖੇ। ਸੋ ਹੋਰ ਆਪਾਂ ਜ਼ਿਆਦਾ ਕੀ, ਇੱਕ ਦਿਨ ਪਹਿਲਾਂ ਆਪਾਂ ਲੈ ਕੇ ਆਏ ਸੀਗੇ ਆਟਾ ਚੱਕੀ, ਠੀਕ ਹੈ। ਆਟਾ ਚੱਕੀ ਦਾ ਆਪਾਂ ਵੀਡੀਓ 'ਚ ਕੱਲ ਤੁਹਾਨੂੰ ਦੱਸ ਦਿੱਤਾ ਹਨਾ ਵੀ ਲੈ ਕੇ ਆਏ, ਪਰ ਉਹਦੇ ਰਿਵਿਊ ਨਹੀਂ ਦਿੱਤੇ ਆਪਾਂ ਵੀ ਕਿਸ ਤਰ੍ਹਾਂ ਉਹ ਚੱਲਦੀ ਆ ਜਾਂ ਕਿਸ ਤਰ੍ਹਾਂ ਵੀ ਉਹਦੇ ਕੀ ਫਾਇਦੇ ਆ। ਉਹ ਆਪਾਂ ਤੁਹਾਨੂੰ ਕੱਲ ਵਾਲੀ ਵੀਡੀਓ 'ਚ ਮੈਂ ਪਾ ਕੇ, ਬਣਾ ਕੇ ਨਾ ਸਾਰੀ ਵੀਡੀਓ, ਕਿਸ ਤਰ੍ਹਾਂ ਵੀ ਮਤਲਬ ਕਣਕ ਪਾਈ ਦੀ ਆ, ਕਿਸ ਤਰ੍ਹਾਂ ਆਟਾ ਬਣ ਕੇ ਨਿਕਲਦਾ, ਉਹ ਦਿਖਾਵਾਂਗੇ, ਠੀਕ ਹੈ। ਕਿਉਂਕਿ ਫਿਰ ਵਲੌਗ ਦੀਵਾਲੀ ਦਾ ਵੀ ਸੀ ਵਿੱਚ, ਦੀਵਾਲੀ ਤੋਂ ਅਗਲੇ ਦਿਨ ਦਾ ਵੀ ਸੀ, ਵਲੌਗ ਬਣਾਏ ਪਏ ਸੀ ਤੇ ਪਾਉਣ ਖੁਣੋਂ ਰਹਿ ਗਏ ਸੀਗੇ। ਤੇ ਇਸ ਕਰਕੇ ਮੈਂ ਹੁਣ ਜਿਹੜਾ ਇੱਕ ਸਪੈਸ਼ਲ ਵਲੌਗ ਬਣਾਉਂਗੀ, ਤੇ ਜੇ ਮੈਂ ਉਸ ਦਿਨ ਵਿੱਚ ਪਾਉਂਦੀ ਤੇ ਫਿਰ ਉਹ ਜ਼ਿਆਦਾ ਲੰਬਾ ਹੁੰਦਾ ਸੀ ਵਲੌਗ। ਇਸ ਕਰਕੇ ਮੈਂ ਉਹ ਵਲੌਗ ਓਨਾ ਹੀ ਰਹਿਣ ਦਿੱਤਾ ਵੀ ਤੁਹਾਨੂੰ ਵਿਖਾ ਦਿੱਤੀ ਵੀ ਹਾਂ ਅਸੀਂ ਆਟਾ ਚੱਕੀ ਲੈ ਕੇ ਆਏ ਆ, ਪਰ ਕਣਕ ਪੀਂਹਦੀ ਜਿਹੜੀ ਉਹ ਆਪਾਂ ਇੱਕ ਅਲੱਗ ਤੋਂ ਵਲੌਗ ਤੁਹਾਨੂੰ ਦਿਖਾਵਾਂਗੇ, ਤਾਂ ਜੋ ਜੇ ਕਿਸੇ ਭੈਣ ਭਰਾ ਨੇ ਲਿਆਉਣੀ ਵੀ ਹੋਵੇ, ਕਿਸੇ ਦਾ ਮੂਡ ਹੋਵੇ, ਤਾਂ ਥੋੜੇ ਜਿਹੇ ਰਿਵਿਊ ਮਿਲ ਜਾਂਦੇ ਆ ਵੀ ਹਾਂ ਕਿਸ ਤਰ੍ਹਾਂ ਚੱਲਦੀ ਆ ਜਾਂ ਸੌਖੀ ਆ ਜਾਂ ਔਖੀ ਆ। ਬਾਕੀ ਬਹੁਤ ਵਧੀਆ ਚੀਜ਼ ਆ, ਸਾਨੂੰ ਤਾਂ ਬਹੁਤ ਵਧੀਆ ਲੱਗੀ। ਤੇ ਮੈਂ ਪ੍ਰਾਈਸ ਵੀ ਦੱਸੂਗੀ, ਸਾਰਾ ਕੁਝ ਦੱਸੂਗੀ, ਕਿੱਥੋਂ ਲੈ ਕੇ ਆਏ, ਸਾਰਾ ਕੁਝ ਡਿਟੇਲ ਵਿੱਚ ਦੱਸੂਗੀ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕੀ ਆ, ਨੰਨੇ ਮੁੰਨੇ ਮਹਿਮਾਨ ਔਰ ਉਸ ਤੋਂ ਬਾਅਦ ਕੀ ਆ, ਥੋੜਾ ਪੈਲਸ ਦਾ ਮੈਂ ਦਿਖਾਇਆ ਸੀ ਕਿ ਹਜੇ ਪੇਂਟ ਵਗੈਰਾ ਵੀ ਕਾਫੀ ਹੋ ਗਿਆ, ਅੱਧੇ ਤੋਂ ਜ਼ਿਆਦਾ ਪੇਂਟ ਹੋ ਗਿਆ ਹੈ। ਮੈਂ ਨੈਕਸਟ ਵਾਲੇ ਵਲੌਗ 'ਚ ਕਰੂੰਗੀ ਕਵਰ। ਸੋ ਕੱਲ ਉਹ ਜਿੰਨਾ ਕੁ ਟਾਈਮ ਮਿਲਿਆ, ਮੈਂ ਜਿੰਨਾ ਕੁ ਗਈ ਥੱਲੇ, ਓਨਾ ਕੁ ਤੁਹਾਨੂੰ ਰਿਕਾਰਡ ਕਰਕੇ ਦਿਖਾਇਆ ਹੈ। ਬਾਕੀ ਕੰਮ ਕੁਮ ਹੁੰਦੇ ਜਿਹੜੇ ਸਾਰੇ ਦਿਖਾਉਂਦੀ ਰਹੂੰਗੀ ਨਾਲ ਦੀ ਨਾਲ।
ਤੇ ਬਸ ਇਹੀ ਆਪਣਾ ਅੱਜ ਦਾ ਵਲੌਗ ਸੀ। ਵਲੌਗ ਵਧੀਆ ਲੱਗੇ ਲਾਈਕ ਕਰਨਾ, ਉਸ ਤੋਂ ਵਧੀਆ ਲੱਗੇ ਕਮੈਂਟ ਕਰਨਾ ਤੇ ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲਿਓ। ਤੇ ਨਾਲ ਦੀ ਨਾਲ ਮੇਰੇ ਚੈਨਲ ਨੂੰ ਪਲੀਜ਼ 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 ਸਬਸਕ੍ਰਾਈਬ ਕਰ ਲਓ, ਜਿਹੜੇ ਭੈਣ ਭਰਾ ਨੇ ਸਬਸਕ੍ਰਾਈਬ ਨਹੀਂ ਕੀਤਾ। ਤੇ ਹੁਣ ਮਿਲਦੇ ਆ ਨਵੇਂ ਵਲੌਗ ਦੇ ਵਿੱਚ, ਤਦ ਤੱਕ ਲਈ ਬਾਏ।